ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਦਿਨ ਹੈਗਾ ਜੀ ਮੰਗਲਵਾਰ ਦਾ, ਤੇ ਮੀਂਹ ਆਉਣ ਦੇ ਚਾਂਸ ਆ ਜਿਹੜੇ ਮੀਂਹ ਆਉਣ ਦੇ ਚਾਂਸ ਆ ਜਿਹੜੇ ਬਣ ਚੁੱਕੇ ਆ। ਤੇ ਅਸੀਂ ਜਿਹੜੀਆਂ ਪਾਥੀਆਂ ਹੈਗੀਆਂ ਢੋਣ ਲੱਗੀਆਂ, ਜਿਹੜੇ ਆਂਟੀ ਮੇਰੇ ਕੋਲ ਕੋਲੇ ਹੁੰਦੇ ਆ, ਮਾਤਾ ਸਾਡੇ, ਉਹ ਭਰੀ ਜਾਂਦੇ ਆ ਟੋਕਰੇ ਕੜਾਹੀਆਂ, ਤੇ ਮੈਂ ਚੱਕ ਚੱਕ ਸਿੱਟੀ ਜਾਂਦੀ ਹੈਗੀ, ਕਿਉਂਕਿ ਜੇ ਮੀਂਹ ਆ ਗਿਆ ਫਿਰ ਪਾਥੀਆਂ ਗਿੱਲੀਆਂ ਹੋ ਜਾਣੀਆਂ। ਇੱਕ ਗਾਂ ਆ ਆਪਣੇ ਕੋਲੇ ਤੇ ਫਿਰ ਉਹਦਾ ਤੁਹਾਨੂੰ ਪਤਾ ਹੀ ਹੈ ਨਾ ਕਿੰਨੀਆਂ ਕੁ ਪਾਥੀਆਂ ਹੋਣਗੀਆਂ। ਤੇ ਹਾਂਜੀ, ਸਾਰੇ ਕਮੈਂਟ ਕਰਕੇ ਪੁੱਛ ਰਹੇ ਆ ਕਿ ਮੰਮੀ ਠੀਕ ਨੇ, ਮੰਮੀ ਠੀਕ ਨੇ। ਹਾਂਜੀ, ਮੰਮੀ ਹੁਣ ਠੀਕ ਨੇ, ਮੰਮੀ ਨੂੰ ਛੁੱਟੀ ਮਿਲ ਗਈ ਆ। ਚੌਵੀ ਘੰਟੇ ਜਿਹੜਾ ਹੈਗਾ ਆ ਮਸ਼ੀਨ ਲੱਗੀ ਹੋਈ ਸੀ ਟੈਸਟ ਵਾਲੀ, ਜਿਹੜੀ ਮੈਂ ਤੁਹਾਨੂੰ ਦੱਸੀ ਸੀ ਹਨਾ, ਤਾਂ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਆ ਰਿਪੋਰਟ ਨਾਰਮਲ ਆ ਗਈ ਆ। ਜਿਹੜੀ ਜ਼ੀਰੋ ਮੈਂ ਕਹਿ ਰਹੀ ਸੀ ਆ ਜਾਵੇ, ਜ਼ੀਰੋ ਆ ਗਈ ਆ ਤੇ ਮੰਮੀ ਘਰ ਆ ਗਏ ਸੀਗੇ। ਇਹ ਸ਼ਾਮ ਵੇਲੇ ਦਾ ਟਾਈਮ ਆ, ਸ਼ਾਮ ਦੇ ਸਾਢੇ ਚਾਰ ਪੰਜ ਵਜੇ ਦਾ ਟਾਈਮ ਸੀਗਾ ਜਦੋਂ ਮੈਂ ਪਾਥੀਆਂ ਚੱਕ ਰਹੇ ਸੀ ਅਸੀਂ। ਤੇ ਪਾਥੀਆਂ ਜਿਹੜੀਆਂ ਆਂਟੀ ਭਰੀ ਜਾਂਦੇ ਤੇ ਮੈਂ ਚੱਕ ਚੱਕ ਲਈ ਆਉਂਦੀ ਹੈਗੀ, ਕਿਉਂ ਮੈਂ ਕੈਮਰਾ ਜਿਹੜਾ ਜਿੱਥੇ ਸੈੱਟ ਦੀ ਪਾਥੀਆਂ ਉੱਥੇ ਸੈੱਟ ਕੀਤਾ ਹੋਇਆ, ਹੋਰ ਕਿਤੇ ਸੈਟਿੰਗ ਆਉਂਦੀ ਨਹੀਂ ਸੀ, ਫਿਰ ਮੈਂ ਇੱਥੇ ਰੱਖ ਦਿੱਤਾ ਹਨਾ। ਤੇ ਇੱਥੇ ਮੈਂ ਸੈੱਟ ਸੈੱਟ ਕੇ ਸਾਰੀਆਂ ਢੇਰੀ ਕੇਰਾਂ ਲਾ ਲੂੰਗੀ, ਅੰਦਰ ਰੱਖ ਲੂੰਗੀ ਪਾਥੀਆਂ। ਤੇ ਦਾਦੀ ਸਾਡੀ ਡੇਗ ਥੱਲੇ ਬੈਠੀ ਆ, ਉਹ ਇੱਥੇ ਹੀ ਬੈਠੀ ਰਹਿੰਦੀ ਹੈਗੀ। ਤੇ ਤੁਹਾਡੇ ਵੱਲ ਮੌਸਮ ਕਿੱਦਾਂ ਦਾ ਆ ਦੱਸਿਓ। ਇਹ ਮੰਗਲਵਾਰ ਮੰਗਲਵਾਰ ਨੂੰ ਇਹ ਵੀਡੀਓ ਸ਼ੂਟ ਕੀਤੀ ਹੈ ਤੇ ਜਿਹੜੀ ਇਹ ਸੋਮਵਾਰ ਨੂੰ ਵੀ ਰਾਤ ਨੂੰ ਕਾਫੀ ਜ਼ਿਆਦਾ ਜਿਹੜਾ ਮੀਂਹ ਆਇਆ ਵਾ। ਤੇ ਐਡੀਟਿੰਗ ਮੈਂ ਬੁੱਧਵਾਰ ਨੂੰ ਕਰ ਰਹੀ ਹਾਂ। ਬੁੱਧਵਾਰ ਨੂੰ ਜਿਹੜਾ ਹੈਗਾ ਆ ਧੁੱਪ ਬਹੁਤ ਨਿਕਲੀ ਹੋਈ ਸੀਗੀ। ਤੇ ਚਲੋ ਜੀ, ਆਪਾਂ ਪਾਥੀਆਂ ਸਾਰੀਆਂ ਜਿਹੜੀਆਂ ਇਸੇ ਤਰ੍ਹਾਂ ਚੱਕ ਲਿਆਵਾਂਗੇ। ਮੈਂ ਦਵਾ ਦਵ ਜਿਹੜੀਆਂ ਚੱਕ ਕੇ ਸੈੱਟ ਰਹੀ ਹਾਂ, ਕਿਉਂਕਿ ਮੈਨੂੰ ਆਏਂ ਆ ਵੀ ਜਲਦੀ ਜਲਦੀ ਸੈੱਟ ਲਈਏ ਤੇ ਸ਼ਾਮ ਨੂੰ ਚਲੋ ਹਨਾ ਕੰਮ ਘੱਟ ਹੁੰਦਾ ਆ, ਤਾਂ ਕਰਕੇ ਮੈਂ ਜਿਹੜਾ ਹੈਗਾ ਆ ਮੈਂ ਕਿਹਾ ਸ਼ਾਮ ਨੂੰ ਸਿੱਟਾਂਗੇ। ਸਵੇਰ ਵੇਲੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ, ਝਾੜੂ ਪੋਚੇ ਦਾ ਹੋ ਜਾਂਦਾ ਹਨਾ, ਕੱਪੜੇ ਧੋਣੇ ਹੁੰਦੇ ਆ, ਬੱਚਿਆਂ ਨੂੰ ਨਵਾਉਣਾ, ਆਪ ਨਹਾਉਣਾ ਹਨਾ, ਮੰਮੀ ਨੂੰ, ਮੰਮੀ ਤਾਂ ਚਲੋ ਅਸ ਲੇਟ ਆਏ ਨੇ, ਤੇ ਜਾਣੀ ਕੰਮ ਕਾਫੀ ਹੁੰਦਾ ਸਵੇਰ ਵੇਲੇ। ਤੇ ਇਸ ਵੇਲੇ ਜਿਹੜਾ ਕੰਮ ਸ਼ਾਮ ਵੇਲੇ ਘੱਟ ਹੁੰਦਾ ਹੈ। ਤੇ ਮੈਂ ਕਿਹਾ ਚਲੋ ਆਪਾਂ ਜਿਹੜਾ ਹੈਗਾ ਆ ਸੈੱਟ ਲੈਂਦੇ ਆਗੇ ਪਾਥੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਹੈਗੀ ਆ ਪਾਰਕ ਵੀ ਦਿਖਾਵਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਪਿੰਡ ਦੀ ਮੈਂ ਤੁਹਾਨੂੰ ਕਈ ਵਾਰ ਕਿਹਾ ਵੀ ਪਿੰਡ ਦੀ ਪਾਰਕ ਆ ਜਿਹੜੀ ਤੁਹਾਨੂੰ ਦਿਖਾਉਂਗੀ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਹੈਗੀ ਪਿੰਡ ਦੀ ਪਾਰਕ ਦੀ ਵੀ ਸੈਰ ਕਰਾਵਾਂਗੇ। ਪਾਰਕ ਛੋਟੀ ਹੋਈ ਆ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਛੋਟੀ ਜਿਹੀ ਹੈ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਆਂਟੀ ਭਰੀ ਜਾਂਦੀ ਆ, ਬਸ ਮੈਂ ਚੱਕੀ ਜਾਂਦੀ ਹੈਗੀ। ਤੇ ਸ਼ਾਮ ਨੂੰ ਇੰਨਾ ਜ਼ਿਆਦਾ ਮੀਂਹ ਆਇਆ ਸੀਗਾ, ਚਲੋ ਵਧੀਆ ਰਹਿ ਗਏ, ਆਪਾਂ ਚੱਕ ਲਏ ਹਨਾ। ਸੋਮਵਾਰ ਨੂੰ ਵੀ ਮੀਂਹ ਤਾਂ ਆ ਗਿਆ ਸੀ ਸ਼ਾਮ ਨੂੰ, ਪਰ ਘੱਟ ਸੀਗਾ। ਤੇ ਆਪਾਂ ਪਾਥੀਆਂ ਜਿਹੜੀਆਂ ਸਾਰੀਆਂ ਇਸ ਚੱਕ ਕੇ ਤੇ ਸੱਟ ਲੈਣੀਆਂ ਨੇ ਅੰਦਰ। ਹੈ ਥੋੜ੍ਹੀਆਂ ਜਿਹੀਆਂ ਹੀ ਪਾਥੀਆਂ, ਕੋਈ ਜ਼ਿਆਦਾ ਨਹੀਂ ਸੀਗੀਆਂ, ਦਸ ਬਾਰਾਂ ਕੁ ਟੋਕਰੇ ਸੀਗੇ ਤੇ ਅਸੀਂ ਸੱਟ ਲਈਆਂ ਅੰਦਰ। ਸਬਜ਼ੀ ਸੁਬਜੀ ਸਾਡੀ ਬਣਾਈ ਹੋਈ ਸੀਗੀ, ਆਂਟੀ ਸਾਜਰੇ ਹੀ ਬਣਾ ਲੈਂਦੇ ਆ ਸਬਜ਼ੀ।
ਆ ਇੱਕ ਰਸ ਇੱਕ ਰਸ ਦੇ ਦੇ।
ਤੇ ਇੱਧਰ ਸਾਡੀ ਨਾਲ ਦੀ ਨਾਲ ਚਾਹ ਚਾਹ ਚੱਲ ਰਹੀ ਆ, ਐਡੀਟਿੰਗ ਚੱਲ ਰਹੀ ਆ ਤੇ ਵਿੱਚ ਵਿੱਚ ਫੋਨ ਆ ਰਿਹਾ ਵਾ, ਆਪਾਂ ਕੱਟੀ ਜਾ ਰਹੇ ਆ, ਐਡੀਟਿੰਗ ਕਰਦੇ ਆ। ਤੇ ਚਲੋ ਜੀ, ਪਾਥੀਆਂ ਜਿਹੜੀਆਂ ਮੈਂ ਸਾਰੀਆਂ ਸੈੱਟ ਲੈਣੀਆਂ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ ਹੁਣ ਲਾਉਣ ਵੇਲੇ। ਲਓ ਜੀ, ਪਾਥੀਆਂ ਸਾਰੀਆਂ ਆਪਾਂ ਸੈੱਟ ਲਈਆਂ ਨੇ ਤੇ ਆਪਾਂ ਲੱਗੇ ਆ ਜੀ ਲਾਉਣ, ਚੈਨ ਲੱਗੇ ਆ, ਮਤਲਬ ਇਹਦੇ ਤੇ ਚੈਨ ਦਿਆਂਗੇ ਘੀਰੇ ਦੇ ਉੱਪਰ ਸਾਰੀਆਂ। ਜਦੋਂ ਆਪਾਂ ਨਾਲ ਦੀ ਨਾਲ ਚੈਨ ਲਈਏ ਨਾ, ਸੰਭਾਲ ਲਈਏ ਚੀਜ਼ ਨੂੰ ਤੇ ਵਧੀਆ ਰਹਿੰਦੀ ਹੈ। ਜੇ ਹੁਣ ਆਈਂ ਖਲਾਰਾ ਪਿਆ ਰਹਿੰਦਾ ਤੇ ਫਿਰ ਹਨਾ ਇੱਥੇ ਗਾਂ ਵੀ ਬੰਨਣੀ ਹੁੰਦੀ ਹੈ ਤੇ ਗਾਂ ਨੇ ਸਾਰੀਆਂ ਆਪਣੀਆਂ ਮਿੱਧ ਦੇਣੀਆਂ ਸੀਗੀਆਂ। ਤੇ ਇਹ ਪਿੰਡਾਂ ਵਾਲਿਆਂ ਨੂੰ, ਜਾਣੀ ਜਿਨ੍ਹਾਂ ਦੇ ਪਸ਼ੂ ਰੱਖੇ ਆ, ਉਹਨਾਂ ਨੂੰ ਹੀ ਪਤਾ ਹੁੰਦਾ ਹਨਾ ਪਾਥੀਆਂ ਦੀ ਸਾਂਭ ਸੰਭਾਲ ਦਾ। ਜਿਨ੍ਹਾਂ ਦੇ ਪਸ਼ੂ ਹੈ ਨਹੀਂ ਉਹਨਾਂ ਨੂੰ ਨਹੀਂ ਪਤਾ ਹੈਗਾ ਇਹਦੇ ਬਾਰੇ ਹਨਾ, ਤਾਂ ਉਹ ਤਾਂ ਗੈਸਾਂ 'ਤੇ ਕੰਮ ਕਰ ਲੈਂਦੇ। ਤੇ ਇਹ ਪਾਥੀਆਂ ਦੀ ਕੀਮਤ ਨਾ ਜਿਨ੍ਹਾਂ ਦੇ ਘਰ ਪਸ਼ੂ ਰੱਖੇ ਆ, ਜਿਹੜੇ ਚੁੱਲ੍ਹਾ ਬਾਲਦੇ ਆ, ਉਹਨਾਂ ਨੂੰ ਹੀ ਪਤਾ ਵਾ। ਤੇ ਸਾਡੇ ਲਈ ਇਹ ਕੀਮਤੀ ਆ ਕਿਉਂਕਿ ਅਸੀਂ ਜਿਹੜਾ ਹੈਗਾ ਚੁੱਲ੍ਹਾ ਬਾਲਦੇ ਹਾਂ ਸ਼ਾਮ ਵੇਲੇ, ਜ਼ਿਆਦਾ ਕੰਮ ਆ ਜਿਹੜਾ ਸਾਡੇ ਚੁੱਲ੍ਹੇ 'ਤੇ ਹੀ ਕੀਤਾ ਜਾਂਦਾ ਆ। ਤੇ ਇੱਥੇ ਬਾਲ ਬਸ ਇੰਨੇ ਕੁ ਖੂੰਜੇ ਦੇ ਵਿੱਚ ਅਸੀਂ ਬਾਲਣ ਸਿੱਟੀ ਜਾਣਾ, ਲੱ ਕੋਈ ਲੱਕੜ ਆ ਗਈ, ਕੋਈ ਡੱਕਾ ਆ ਗਿਆ, ਲੱਕ ਘਰ ਦੇ ਲੱਕੜ ਦਾ ਕੰਮ ਕਰਦੇ ਆ, ਕੋਈ ਬੂਰਾ ਆ ਗਿਆ, ਬੋਰੀ ਭਰ ਕੇ ਇੱਥੇ ਰੱਖ ਦੇਣੀ ਆ, ਪਾਥੀਆਂ ਵੀ ਇੱਥੇ ਹੀ ਲਾਈਆਂ। ਜਾਣੀ ਇੰਨੇ ਕੁ ਥਾਂ 'ਚ ਹੀ, ਇੰਨਾ ਕੁ ਥਾਂ ਬਾਲਣ ਵਾਸਤੇ ਹੀ ਰੱਖਿਆ ਹੋਇਆ ਵਾ, ਇੱਥੇ ਸਾਰਾ ਅਸੀਂ ਇਕੱਠਾ ਕਰ ਲੈਂਦੇ ਹੈਗੇ। ਤੇ ਚਲੋ ਜੀ, ਸਾਰੀਆਂ ਆਪਾਂ ਪਾਥੀਆਂ ਜਿਹੜੀਆਂ ਚੰਗੀ ਤਰ੍ਹਾਂ ਚੈਣ ਦੇਣੀਆਂ ਨੇ, ਖਲਾਰਾ ਜਿਹਾ ਨਹੀਂ ਪਾ ਕੇ ਰੱਖਣਾ, ਨਾਲੇ ਤਾਂ ਚਿਣੀਆਂ ਹੋਈਆਂ ਸੋਹਣੀਆਂ ਲੱਗਦੀਆਂ ਨੇ ਤੇ ਨਾਲੇ ਬਾਕੀ ਹੈ ਨਾ ਜਗ੍ਹਾ ਘੱਟ ਰੋਕਦੀਆਂ ਨੇ। ਜਦੋਂ ਆਪਾਂ ਚੀਜ਼ ਨੂੰ ਸੰਭਾਲ ਕੇ ਰੱਖਦੇ ਹਾਂ ਨਾ, ਬਿਉਂਤ ਨਾਲ ਰੱਖਦੇ ਹਾਂ, ਤਾਂ ਫਿਰ ਚੀਜ਼ ਆ ਜਿਹੜੀ ਜਗ੍ਹਾ ਵੀ ਘੱਟ ਰੋਕਦੀ ਆ। ਤਾਂ ਕਰਕੇ ਜਿਹੜੀਆਂ ਆਪਾਂ ਪਾਥੀਆਂ ਸਾਰੀਆਂ ਇਸੇ ਤਰ੍ਹਾਂ ਚਿਣ ਕੇ ਰੱਖ ਦੇਵਾਂਗੇ। ਇੱਕ ਇਹ ਪੌੜੀ ਆ, ਇਹ ਪੌੜੀ ਨਾ ਗਾਂਹ ਹੁੰਦੀ ਨਾ ਪਛਾਂ ਹੁੰਦੀ ਹੈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਇੱਥੇ ਫਸਾਈ ਹੋਈ ਹੈ। ਤੇ ਮੈਂ ਬੜੀਆਂ ਔਖੀਆਂ ਪਾਥੀਆਂ ਲਾਈਆਂ ਇੱਥੇ, ਨਾ ਗਾਂਹ ਹੁੰਦੀ ਨਾ ਪਛਾਂ ਹੁੰਦੀ ਹੈ। ਬਾਲਿਆਂ ਦੇ ਵਿੱਚ, ਇੱਥੇ ਬਾਲਿਆਂ ਦੀ ਛੱਤ ਆ ਇੱਥੇ ਪਸ਼ੂਆਂ ਦੇ ਉੱਪਰ, ਉਹਦੇ ਬਾਲਿਆਂ ਦੇ ਵਿੱਚ ਫਸਾਈ ਹੋਈ ਹੈ ਪਤਾ ਨਹੀਂ ਕਿਹੜੇ ਹਿਸਾਬ ਨਾਲ। ਤੇ ਆਂਟੀ ਆ ਜਿਹੜੇ ਪਾਥੀਆਂ ਜਿਹੜੀਆਂ ਹੈਗੀਆਂ ਸਟਾ ਕੇ ਤੇ ਆਂਟੀ ਆਟਾ ਗੁੰਨਣ ਲੱਗ ਗਈ। ਮੈਂ ਕਿਹਾ ਚੱਲ ਮੈਂ ਚੈਣ ਦਿੰਦੀ ਹੈਗੀ। ਮੈਨੂੰ ਕਹਿੰਦੇ ਤਾਂ ਸੀ, ਕਹਿੰਦੇ ਮੈਂ ਨਾਲ ਲੱਗਦੀ, ਮੈਂ ਕਿਹਾ ਨਹੀਂ ਨਹੀਂ ਮੈਂ ਚੈਣ ਦੇਣੀ ਆ, ਥੋੜ੍ਹੀਆਂ ਹੀ ਆ। ਲਓ ਜੀ, ਪਾਥੀਆਂ ਜਿਹੜੀਆਂ ਆਪਾਂ ਸਾਰੀਆਂ ਚੈਣ ਦਿੱਤੀਆਂ ਨੇ, ਦੇਖ ਲਓ ਨਾ ਕਿੰਨੇ ਥਾਂ 'ਚ ਪਹਿਲਾਂ ਖਿਲਰੀਆਂ ਪਈਆਂ ਸੀ ਤੇ ਹੁਣ ਥੋੜ੍ਹੇ ਜਿਹੇ ਥਾਂ ਦੇ ਵਿੱਚ ਜਿਹੜੀਆਂ ਐਡਜਸਟ ਹੋ ਗਈਆਂ। ਤੇ ਜਿਹੜੇ ਗੋਹੇ ਗਾਏ ਜਿਹੇ ਰਹਿ ਗਏ, ਇਹ ਵੀ ਆਪਾਂ ਤਾਂ ਰੱਖ ਦੇਣੇ ਸਾਰੇ ਚੁੱਕ ਕੇ। ਤੇ ਗਾਂ ਵੀ ਇੱਥੇ ਗੇੜੇ ਦਈ ਜਾਂਦੀ, ਪਤਾ ਨਹੀਂ ਇੱਥੇ ਕੀ ਕਰੀ ਜਾਂਦੀ। ਉਹਨੂੰ ਆਏਂ ਆ ਵੀ ਮੈਨੂੰ ਦਾਣਾ ਪਾਉਣ, ਪੱਠੇ ਤਾਂ ਉਹਨੂੰ ਪਾਏ ਹੋਏ ਆ, ਉਹਨੂੰ ਆਏਂ ਆ ਵੀ ਮੈਨੂੰ ਦਾਣਾ ਹੋਰ ਪਾ ਦੇਣ। ਦਾਣਾ ਡਾਕਟਰ ਨੇ ਘਟਾਇਆ ਹੋਇਆ ਇਹਦਾ, ਕਿਉਂਕਿ ਗਾਂ ਆਪਣੀ ਜਿਹੜੀ ਸੂਣ ਵਾਲੀ ਹੈ ਥੋੜ੍ਹਾ ਟਾਈਮ ਹੀ ਲੈਂਦੀ ਆ, ਤਾਂ ਕਰਕੇ ਉਹਨੂੰ ਖੁਰਾਕ ਘੱਟ ਕੀਤੀ ਹੋਈ ਆ। ਪਰ ਉਹ ਉਸੇ ਹਿਸਾਬ ਨਾਲ ਦਾਣਾ ਭਾਲਦੀ ਜਿਹੜੇ ਹਿਸਾਬ ਨਾਲ ਅਸੀਂ ਪਹਿਲਾਂ ਪਾਉਂਦੇ ਸੀਗੇ।
ਲਓ ਜੀ, ਆਪਾਂ ਸਾਰੀਆਂ ਪਾਥੀਆਂ ਚੱਕਤੀਆਂ, ਗੋਹੇ ਗਾਹੇ ਸਾਰੇ ਚੱਕ ਕੇ ਆਪਾਂ ਜਿਹੜੇ ਹੈਗੇ ਆ ਗਹਾਰੇ ਦੇ ਉੱਪਰ ਸਿੱਟਤੇ ਆ। ਸਿੱਟਦੇ ਮਗਰੋਂ ਰੁੜ ਕੇ ਪਹਿਲਾਂ ਥੱਲੇ ਆ ਜਾਂਦੇ ਆ। ਲਓ ਜੀ, ਸਾਰੀਆਂ ਆਪਾਂ ਚੱਕਤੀਆਂ ਪਾਥੀਆਂ। ਤੇ ਹੁਣ ਆਪਾਂ ਚੱਲਦੇ ਆਂ ਜੀ ਤੁਹਾਨੂੰ ਲੈ ਕੇ ਪਾਰਕ ਦੇ ਵਿੱਚ। ਅਸੀਂ ਆਏ ਹੋਏ ਆ ਸਾਡੇ ਪਿੰਡ ਦੀ ਪਾਰਕ ਦੇ ਵਿੱਚ। ਕੰਮ ਧੰਦਾ ਸਾਡਾ ਸਾਰਾ ਨਿਬੜ ਗਿਆ ਆ ਤੇ ਟਾਈਮ ਆ ਜਿਹੜਾ ਸਵਾ ਛੇ ਦਾ ਹੋ ਗਿਆ। ਰੋਟੀ ਪਾਣੀ ਅਸੀਂ ਬਣਾ ਕੇ ਰੱਖ ਲਿਆ ਵਾ। ਤੇ ਇਹ ਹੈਗੀ ਸਾਡੇ ਪਿੰਡ ਦੀ ਪਾਰਕ, ਹਰਜੀਤ ਸਿੰਘ, ਸ਼ਹੀਦ ਹਰਜੀਤ ਸਿੰਘ ਦੇ ਨਾਮ ਤੇ ਬਣੀ ਹੋਈ ਆ। ਤੁਹਾਨੂੰ ਦਿਖਾਉਣੇ ਆ। ਬੂਟਿਆਂ ਦੀ ਕਟਾ ਕਟਾਈ ਕਟੂਈ ਕੀਤੀ ਪਈ ਆ ਹਨਾ, ਜਿਹੜੀਆਂ ਵੇਲਾਂ ਜਿਹੀਆਂ ਲਾਈਆਂ ਹੋਈਆਂ ਸਾਈਡਾਂ ਤੇ। ਦੇਖੋ, ਇਹ ਹੈਗੀ ਸਾਡੇ ਪਿੰਡ ਦੀ ਪਾਰਕ। ਥੋੜੇ ਬਹੁਤੇ ਝੂਲੇ ਲਾਏ ਹੋਏ ਆ, ਪੀਂਘਾਂ ਲਾਈਆਂ ਵਾ, ਝੂਟੀ ਜਾਂਦੀ ਮੇਰੀ ਬੇਟੀ। ਤੇ ਬਸ ਇਹ ਕੇ ਲਾਈ ਹੋਈ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਹਰੋਂ, ਦੂਸਰੀ ਸਾਈਡ ਤੋਂ ਸੌਰੀ। ਉਧਰ ਜਿਹੜੇ ਹੈਗੇ ਆ ਫਰੂਟਾਂ ਦੇ ਦਰਖਤ ਵਗੈਰਾ ਜਿਹੜੇ ਲਗਾਏ ਹੋਏ ਆ। ਤੇ ਇਧਰੋਂ ਹੈਗਾ ਮੇਨ ਗੇਟ, ਮੇਨ ਐਂਟਰੀ ਆ। ਤੇ ਇਹ ਹੈਗੀ ਆ ਸਾਡੇ ਪਿੰਡ ਦੀ ਧਰਮਸ਼ਾਲਾ। ਇਹ ਸਫਾਈ ਸਫੂਈ ਕੋਈ ਕਰਦਾ ਨਹੀਂ ਹੈਗਾ। ਇਹ ਫਿਲਟਰ ਆ, ਕਮਿਊਨਿਟੀ ਸੈਂਟਰ ਵੀ ਕਹਿੰਦੇ ਆ ਇਹਨੂੰ, ਧਰਮਸ਼ਾਲਾ ਵੀ, ਮਤਲਬ ਦੋ ਕੰਮ ਇਹ ਤੋਂ ਲਈਦੇ ਆ। ਇਹ ਲਾਇਆ ਹੋਇਆ ਅਮਰੂਦ ਤੇ ਇਹ ਵੀ ਅਮਰੂਦਾਂ ਦਾ ਬੂਟਾ ਆ ਜੀ। ਇਹ ਤੂਤ ਲਾਇਆ ਹੋਇਆ। ਇਹ ਫਿਰ ਇੱਕ ਅਨਾਰ ਆ ਨਾਲ। ਦੇਖ ਸਕਦੇ ਹੋ ਹਨਾ ਕਿੰਨੇ ਜ਼ਿਆਦਾ ਮਤਲਬ ਹਰਿਆਲੀ ਹਰਿਆਲੀ ਆ। ਇਹ ਵੀ ਅਮਰੂਦ ਆ, ਅਮਰੂਦ ਜ਼ਿਆਦਾ ਲਾਏ ਹੋਏ ਨੇ ਹਨਾ। ਇਹ ਅਨਾਰ ਹੋ ਗਿਆ। ਤੇ ਆਪਾਂ ਕੋਈ ਫਿਲਟਰ ਵਗੈਰਾ ਦਾ ਯੂਜ਼ ਨਹੀਂ ਕਰ ਰਹੇ ਹੈਗੇ ਵੀਡੀਓ ਦੇ ਵਿੱਚ। ਬੇਟਾ ਕੱਚੇ ਆ? ਨਹੀਂ, ਨੋ, ਕੱਚੇ ਆ। ਤੇ ਇਹ ਪਤਾ ਨਹੀਂ ਨਿੰਬੂਆਂ ਦਾ ਬੂਟਾ ਆ, ਪਤਾ ਨਹੀਂ ਸੰਤਰਿਆਂ ਦਾ ਆ, ਇਹ ਨਹੀਂ ਪਤਾ ਲੱਗ ਰਿਹਾ ਮੈਨੂੰ। ਸੋ ਇਹ ਸਾਰੇ ਅਮਰੂਦ ਹੀ ਅਮਰੂਦ ਲਾਏ ਹੋਏ ਨੇ ਤੇ ਅਨਾਰ ਨੇ। ਬਸ ਅਮਰੂਦ ਤੇ ਅਨਾਰ ਹੀ ਲਾਏ ਹੋਏ ਆ। ਅੰਬ ਵੀ ਲਾਇਆ ਸੀਗਾ, ਉਹ ਮੇਰੇ ਖਿਆਲ ਸੁੱਕ ਗਿਆ ਹਨਾ। ਤੇ ਇਹ ਨਿੰਬੂ ਆ, ਇਹਦਾ ਪਤਾ ਲੱਗ ਰਿਹਾ ਆ। ਤੇ ਇਹ ਉਹ ਔਲਿਆਂ ਦਾ ਬੂਟਾ ਆ, ਇੱਕ ਇਹ ਲਾਇਆ ਹੋਇਆ ਔਲਿਆਂ ਦਾ ਬੂਟਾ। ਦੋ ਬੂਟੇ ਜਿਹੜੇ ਔਲਿਆਂ ਦੇ ਲਾਏ ਹੋਏ ਆ। ਹੈਗੇ ਆ ਵੀ ਹੈਗੇ ਆ, ਅੰਬ ਵੀ ਹੈਗੇ ਆ। ਤੇ ਇਹ ਦਰਖਤ ਦਾ ਮੈਨੂੰ ਪਤਾ ਨਹੀਂ ਕੀ ਆ।
ਹਨਾ। ਇਹ ਵੀ ਅੰਬਾਂ ਦਾ ਬੂਟਾ ਆ, ਇਹ ਡਿੱਗਿਆ ਪਿਆ ਆ, ਪਰ ਆਪਾਂ ਹੱਥ ਨਹੀਂ ਲਾਉਂਦੇ ਹਨਾ, ਮੁੜ ਕੇ ਕਹਿ ਦਿੰਦੇ ਆ ਛੇੜ ਗਏ ਛੇੜ ਗਏ ਹਨਾ ਜਿਨ੍ਹਾਂ ਨੇ ਲਾਏ ਆ। ਤੇ ਇਹ ਵੀ ਅੰਬ ਦਾ ਬੂਟਾ ਆ। ਇਹ ਅਮਰੂਦ ਆ, ਅਸ਼ੋਕਾ ਵਗੈਰਾ ਸਾਰੇ ਲਾਏ ਹੋਏ ਨੇ, ਮਤਲਬ ਟੋਬਾ ਜਿਹੜਾ ਖਾਲੀ ਕਰੀ ਜਾਂਦੇ ਆ ਤੇ ਇੰਜਣ ਆ ਜਿਹੜਾ ਮਤਲਬ ਚੱਲ ਰਿਹਾ ਆ। ਛੱਪੜ ਕਹੋਗੇ, ਟੋਬਾ ਕਹੋਗੇ, ਕੀ ਕਹੋਗੇ, ਖਾਲੀ ਕਰਦੇ ਪਏ ਆ। ਤੇ ਉਹ ਹਰਜੀਤ ਸਿੰਘ ਦਾ ਬੁੱਤ ਆ ਸਾਹਮਣੇ, ਦਰਵਾਜ਼ਾ ਆ ਗਿਆ ਤੇ ਇਹ ਪਿੰਡ ਦਾ ਬੱਸ ਸਟੈਂਡ ਆ ਗਿਆ। ਠੀਕ ਹੈ ਜੀ।
ਮੰਮਾ,
ਸੋ ਇਹ ਸਾਰੇ ਅਮਰੂਦ ਵਗੈਰਾ ਲਾਏ ਹੋਏ ਆ। ਹਾਂਜੀ ਬੇਟਾ,
ਇੱਥੇ ਗੂੰਜ ਲੱਗੀ ਹੋਈ ਆ।
ਗੂੰਦ ਨਹੀਂ ਹੈਗੀ, ਆ ਜਾ।
ਗੂੰਜਾ।
ਨਹੀਂ ਹੈਗੀ, ਆ ਜਾ।
ਕੀ ਆ?
ਹੋਈ ਆ। ਤੇ ਮੈਂ ਤੁਹਾਨੂੰ ਕਾਫੀ ਵੀਡੀਓਸ ਦੇ ਵਿੱਚ ਕਿਹਾ ਸੀਗਾ ਵੀ ਮੈਂ ਜਿਹੜਾ ਹੈਗਾ ਆ ਪਾਰਕ ਦਿਖਾਉਂਗੀ ਹਨਾ, ਕਾਫੀ ਸਾਰੀਆਂ ਵੀਡੀਓਸ ਦੇ ਵਿੱਚ ਜਿਹੜਾ ਮੈਂ ਕਿਹਾ ਸੀ। ਸੋ ਅੱਜ ਮੈਂ ਜਿਹੜਾ ਹੈਗਾ ਆ ਤੁਹਾਨੂੰ ਪਾਰਕ ਦਾ ਜਿਹੜਾ ਰੌਂਡ ਆ ਲਵਾ ਦਿੱਤਾ ਆ। ਸੋ ਕਿਵੇਂ ਦੀ ਲੱਗੀ ਸਾਡੇ ਪਿੰਡ ਦੀ ਇਹ ਪਾਰਕ? ਅਸੀਂ ਮੇਨ ਐਂਟਰੀ ਤੋਂ ਦੀ ਆਉਂਦੇ ਆਉਂਦੇ ਨਹੀਂਗੇ, ਸਾਡੇ ਘਰ ਕੋਲ ਦੀ ਛੋਟਾ ਜਿਹਾ ਰਸਤਾ ਰੱਖਿਆ ਹੋਇਆ ਆ, ਸੋ ਉੱਥੋਂ ਦੀ ਅਸੀਂ ਜਿਹੜਾ ਹੈਗਾ ਆ ਐਂਟਰੀ ਕਰ ਲਈਦੀ ਆ। ਤੇ ਜਦੋਂ ਨਗਰ ਕੀਰਤਨ ਹੁੰਦਾ ਆ ਨਾ, ਤਾਂ ਇੱਥੇ ਪੜਾਅ ਵੀ ਲੱਗਦਾ ਆ ਇਸ ਜਗ੍ਹਾ ਤੇ। ਤਾਂ ਹੁਣ ਜਿਹੜੇ ਦਰਖਤ ਵਗੈਰਾ ਹੋਰ ਲਾਏ ਹੋਏ ਨੇ, ਜਿੱਦਾਂ ਜਿਹੜੀ ਆ ਆਪਾਂ ਜਿੱਧਰ ਝੂਲੇ ਲੱਗੇ ਨੇ ਨਾ, ਇੱਧਰ ਵੀ ਇੱਕ ਆਹ ਡੇਕ ਲਾਈ ਹੋਈ ਆ। ਇਹ ਅਨਾਰ ਆਪਣੇ ਆਪ ਹੋਇਆ, ਪਤਾ ਨਹੀਂ ਲਾਇਆ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਸੋ ਇੱਕ ਤੂਤ ਹੋ ਗਿਆ, ਇੱਕੇ ਬਰੋਟਾ ਲਾਇਆ ਆ, ਕਿਉਂ ਮਾਰਚ ਮਹੀਨੇ ਦੇ ਵਿੱਚ ਜਿਹੜਾ ਨਗਰ ਕੀਰਤਨ ਹੁੰਦਾ ਆ ਤਾਂ ਫਿਰ ਧੁੱਪੇ ਬਹਿਣਾ ਬਹੁਤ ਔਖਾ ਹੋ ਜਾਂਦਾ ਨਾ, ਸੰਗਤ ਫਿਰ ਛਾਂ ਵੱਲ ਨੂੰ ਆਉਂਦੀ ਆ ਤੇ ਇੱਥੇ ਛਾਵੇਂ ਜਿਹੜਾ ਬੈਠ ਜਾਂਦੇ ਆ। ਤੁਹਾਨੂੰ ਕਿਵੇਂ ਲੱਗੀ ਸਾਡੀ ਪਾਰਕ ਪਿੰਡ ਦੀ? ਲਾਈਕ, ਸ਼ੇਅਰ, ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿੱਦਾਂ ਲੱਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਰੱਬ ਰਾਖਾ।